ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾਅਵਾ ਕਰ ਰਹੇ ਨੇ ਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਆਪਣੇ ਬਲ ਬੂਤੇ ਉੱਤੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਾਵਾਂਗੇ ਤੇ ਦੂਸਰੇ ਪਾਸੇ ਹਮੇਸ਼ਾ ਹੀ ਸਿੱਖਾਂ ਦੇ ਨਾਲ ਵਿਤਰਾ ਵਿਤਕਰਾ ਕੀਤਾ ਗਿਆ, ਪੱਖਪਾਤ ਕੀਤਾ ਗਿਆ ਬਾਦਲ ਪਰਿਵਾਰ ਵੱਲੋਂ। ਭਾਵੇਂ ਬਾਦਲ ਪਰਿਵਾਰ ਆਪ ਖੁਦ ਗੁਰਸਿੱਖ ਨੇ, ਅੰਮ੍ਰਿਤਧਾਰੀ ਨੇ। ਇਹ ਖੁਲਾਸਾ ਕੀਤਾ ਹੈ ਬੀਬੀ ਪਰਮਜੀਤ ਕੌਰ ਖਾਲੜਾ ਨੇ। ਬੀਬੀ ਪਰਮਜੀਤ ਕੌਰ ਖਾਲੜਾ ਖਾਲੜਾ ਦਾ ਬਿਆਨ ਵੱਡੇ ਪੱਧਰ ਤੇ ਇੱਕ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਹੈ ਬਾਦਲ ਪਰਿਵਾਰ ਨੂੰ ਲੈ ਕੇ ਕਿ ਬਾਦਲ ਪਰਿਵਾਰ ਨੇ ਜਸਵੰਤ ਸਿੰਘ ਖਾਲੜਾ ਦੀ ਫਿਲਮ ਰੋਕਣ ਨੂੰ ਲੈ ਕੇ ਕਿਸ ਤਰ੍ਹਾਂ ਦੇ ਹੱਠ ਕੰਦੇ ਹੱਠ ਕੰਦੇ ਕੰਡੇ ਜਿਹੜੇ ਅਪਣਾਏ। ਕੀ ਬਾਦਲ ਪਰਿਵਾਰ ਦੀ ਮਿਲੀ ਭੁਗਤ ਸੀ? ਬਾਦਲ ਪਰਿਵਾਰ ਆਖਿਰਕਾਰ ਜਸਵੰਤ ਸਿੰਘ ਖਾਲੜਾ ਦੀ ਬਣੀ ਫਿਲਮ, ਜਿਸ ਦਾ ਫਿਲਮਾਂਕਣ ਪੰਜਾਬ ਦੇ ਨਾਮੀ ਗ੍ਰਾਮੀ ਸਿੰਗਰ ਅਤੇ ਅਦਾਕਾਰ ਦਿਲਜੀਤ ਦੋਸਾਂਝ ਵੱਲੋਂ ਕੀਤਾ ਗਿਆ, ਪੰਜਾਬ ਦੇ ਵਿੱਚ ਉਹ ਫਿਲਮ ਕਿਉਂ ਨਹੀਂ ਲੱਗਣ ਦਿੱਤੀ ਗਈ? ਪੰਜਾਬ ਦੇ ਵਿੱਚ ਉਹ ਫਿਲਮ, ਭਾਰਤ ਦੇ ਵਿੱਚ ਫਿਲਮ ਉਹ ਬੈਨ ਕਿਉਂ ਕਰਵਾਈ ਗਈ? ਕਿਉਂਕਿ ਜਸਵੰਤ ਸਿੰਘ ਖਾਲੜਾ ਨੇ ਉੱਨੀ ਸੌ ਚੁਰਾਸੀ ਦੇ ਵਿੱਚ ਹੋਏ ਸ਼ਹੀਦ ਬੱਚਿਆਂ ਦੀਆਂ, ਨੌਜਵਾਨਾਂ ਦੀਆਂ, ਬਜ਼ੁਰਗਾਂ ਦੀਆਂ, ਮਾਵਾਂ ਅਤੇ ਭੈਣਾਂ ਦੀਆਂ ਲਾਸ਼ਾਂ ਨੂੰ ਲੈ ਕੇ ਵੱਡੇ ਖੁਲਾਸੇ ਕੀਤੇ ਕਿ ਦੇਸ਼ ਦਾ ਸੰਵਿਧਾਨ ਸਾਨੂੰ ਕਿਸ ਤਰ੍ਹਾਂ ਨਕਾਰ ਰਿਹਾ ਹੈ, ਦੇਸ਼ ਦਾ ਸੰਵਿਧਾਨ ਸਾਡੇ ਨਾਲ ਕਿਸ ਤਰ੍ਹਾਂ ਧੱਕਾ ਕਰ ਰਿਹਾ ਹੈ। ਕਿਉਂਕਿ ਉਹਨਾਂ ਦਿਨਾਂ ਦੇ ਵਿੱਚ ਪੰਜਾਬ ਦੀ, ਭਾਰਤ ਦੀ ਪ੍ਰਧਾਨ ਮੰਤਰੀ ਸੀ ਇੰਦਰਾ ਗਾਂਧੀ ਤੇ ਜਸਵੰਤ ਸਿੰਘ ਖਾਲੜਾ ਨੇ ਉਹਨਾਂ ਲਵਾਰਸ ਲਾਸ਼ਾਂ ਦੇ ਬਾਰੇ ਵੱਡੇ ਖੁਲਾਸੇ ਕੀਤੇ ਅਤੇ ਉਹਨਾਂ ਨੇ ਉਹ ਇੱਕ ਮੁਹਿੰਮ ਚਲਾਈ। ਪਹਿਲਾਂ ਆਪਾਂ ਗੱਲ ਸੁਣਦੇ ਹਾਂ ਬੀਬੀ ਪਰਮਜੀਤ ਕੌਰ ਖਾਲੜਾ ਦੀ, ਜਿਹੜੇ ਹਮੇਸ਼ਾ ਹੀ ਬੇਬਾਕ ਹੋ ਕੇ ਬੋਲਦੇ ਨੇ ਕਿ ਕਿਸ ਤਰ੍ਹਾਂ ਬਾਦਲ ਪਰਿਵਾਰ ਵੱਲੋਂ ਉਹਨਾਂ ਦੇ ਨਾਲ ਕੀਤਾ ਗਿਆ।
ਮੈਂ ਸਿੱਧਾ ਹੀ ਅਕਾਲੀ ਦਲ ਬਾਦਲ ਤੇ ਚਲੀ ਜਾਂਦੀ ਹਾਂ। ਉਹਨਾਂ ਨੇ ਇੱਕ ਚਿੱਠੀ ਲਿਖੀ ਹੈ ਸਕਰੀਨਿੰਗ ਕਮੇਟੀ ਜਾਂ ਜਿਹਨੂੰ ਤੁਸੀਂ ਕਹੋਗੇ, ਜਿਨ੍ਹਾਂ ਨੇ ਪਾਸ ਕਰਨੀ ਸੀ ਕਿ ਇਹ ਫਿਲਮ ਰਿਲੀਜ਼ ਨਹੀਂ ਹੋਣੀ। ਔਰ ਉਹਨਾਂ ਨੇ ਇਹ ਤਸੱਲੀ ਵੀ ਕੀਤੀ ਹੈ ਕਿ ਕਿਸੇ ਤਰ੍ਹਾਂ ਵੀ ਕਿਤੇ ਸਾਡਾ ਨਾਂ ਤੇ ਇਸ ਫਿਲਮ ਵਿੱਚ ਨਹੀਂ ਆਉਂਦਾ। ਫੇਰ ਇਹਨਾਂ ਨੇ ਗਰੇਵਾਲ, ਗੁਰਚਰਨ ਸਿੰਘ ਗਰੇਵਾਲ ਸੈਕਟਰੀ ਇਹਨਾਂ ਦੇ ਬਾਦਲ ਪਰਿਵਾਰ ਦੇ ਤੇ ਐਸਜੀਪੀਸੀ ਦੇ ਸੈਕਟਰੀ ਹੈ, ਉਹਨਾਂ ਨੇ ਇਹ ਫਿਲਮ ਦੇਖੀ ਹੈ ਤੇ ਫੇਰ ਹੀ ਇਹਨਾਂ ਨੇ ਕੋਈ ਥੋੜਾ ਬਹੁਤਾ ਕਮੈਂਟ ਉਹਦੇ ਤੇ ਕੀਤਾ।
ਹਾਂਜੀ,
ਤੇ ਇਹ ਸਮੇਂ ਦੀ ਗੱਲ ਹੁੰਦੀ ਹੈ, ਜਿਵੇਂ ਬਾਦਲ ਪਰਿਵਾਰ ਨੇ ਅਕਾਲ ਤਖਤ ਤੇ ਹਮਲੇ ਕਰਾਉਣ ਦੇ ਲਈ ਚਿੱਠੀਆਂ ਲਿਖੀਆਂ ਸੀ, ਇਹ ਚਿੱਠੀ ਵੀ ਮੇਰਾ ਖਿਆਲ ਹੈ ਕਿਸੇ ਨਾ ਕਿਸੇ ਦਿਨ ਬਾਹਰ ਆਊਗੀ। ਮੈਂ ਸਿੱਧਾ ਹੀ ਅਕਾਲੀ ਦਲ ਬਾਦਲ ਤੇ ਚਲੀ ਜਾਂਦੀ ਹਾਂ। ਉਹਨਾਂ ਨੇ ਇੱਕ ਚਿੱਠੀ ਲਿਖੀ ਹੈ ਸਕਰੀਨਿੰਗ ਕਮੇਟੀ ਜਾਂ ਜਿਹਨੂੰ ਤੁਸੀਂ ਕਹੋਗੇ, ਜਿਨ੍ਹਾਂ ਨੇ ਪਾਸ ਕਰਨੀ ਸੀ ਕਿ ਇਹ ਫਿਲਮ ਰਿਲੀਜ਼ ਨਹੀਂ ਹੋਣੀ। ਔਰ ਉਹਨਾਂ ਨੇ ਇਹ ਤਸੱਲੀ ਵੀ ਕੀਤੀ ਹੈ ਕਿ ਕਿਸੇ ਤਰ੍ਹਾਂ ਵੀ ਕਿਤੇ ਸਾਡਾ ਨਾਂ ਤੇ ਇਸ ਫਿਲਮ ਵਿੱਚ ਨਹੀਂ ਆਉਂਦਾ। ਫੇਰ ਇਹਨਾਂ ਨੇ ਗਰੇਵਾਲ, ਗੁਰਚਰਨ ਸਿੰਘ ਗਰੇਵਾਲ ਸੈਕਟਰੀ ਇਹਨਾਂ ਦੇ ਬਾਦਲ ਪਰਿਵਾਰ ਦੇ ਤੇ ਐਸਜੀਪੀਸੀ ਦੇ ਸੈਕਟਰੀ ਹੈ, ਉਹਨਾਂ ਨੇ ਇਹ ਫਿਲਮ ਵੇਖੀ ਹੈ ਤੇ ਫੇਰ ਹੀ ਇਹਨਾਂ ਨੇ ਕੋਈ ਥੋੜਾ ਬਹੁਤਾ ਕਮੈਂਟ ਉਹਦੇ ਤੇ ਕੀਤਾ।
ਐਸਜੀਪੀਸੀ ਦੇ, ਹਾਂਜੀ।
ਤੇ ਇਹ ਸਮੇਂ ਦੀ ਗੱਲ ਹੁੰਦੀ ਹੈ, ਜਿਵੇਂ ਬਾਦਲ ਪਰਿਵਾਰ ਨੇ ਅਕਾਲ ਤਖਤ ਤੇ ਹਮਲੇ ਕਰਾਉਣ ਦੇ ਲਈ ਚਿੱਠੀਆਂ ਲਿਖੀਆਂ ਸੀ, ਇਹ ਚਿੱਠੀ ਵੀ ਮੇਰਾ ਖਿਆਲ ਹੈ ਕਿਸੇ ਨਾ ਕਿਸੇ ਦਿਨ ਬਾਹਰ ਆਊਗੀ।
ਇਹ ਨੇ ਬੀਬੀ ਪਰਮਜੀਤ ਕੌਰ ਜੀ ਖਾਲੜਾ, ਜੋ ਧਰਮ ਪਤਨੀ ਨੇ ਸ਼ਹੀਦ ਜਸਵੰਤ ਸਿੰਘ ਖਾਲੜਾ ਦੀ। ਉਹਨਾਂ ਵੱਲੋਂ ਸਿੱਧੇ ਸ਼ਬਦੀ ਸਿੱਧੇ ਉਹਨਾਂ ਨੇ ਇਲਜ਼ਾਮ ਲਗਾਏ ਨੇ ਬਾਦਲ ਪਰਿਵਾਰ ਤੇ, ਅਕਾਲ ਤਖਤ ਨੂੰ ਲੈ ਕੇ, ਤੇ ਦੂਸਰੇ ਪਾਸੇ ਜਸਵੰਤ ਸਿੰਘ ਖਾਲੜਾ ਦੀ ਬਣੀ ਫਿਲਮ ਉੱਨੀ ਸੌ ਪਚਾਨਵੇਂ ਨੂੰ ਲੈ ਕੇ ਕਿ ਇਹਨਾਂ ਵੱਲੋਂ ਪਹਿਲਾਂ ਵੇਖੀ ਗਈ ਹੈ ਕਿ ਕਿਤੇ ਸਾਡਾ ਨਾਮ ਤੇ ਨਹੀਂ, ਯਾਨੀ ਕਿ ਕੁਛ ਨਾ ਕੁਛ ਦਾਲ ਦੇ ਵਿੱਚ ਕਾਲਾ ਦੱਸ ਰਹੇ ਨੇ ਰਿਸਪੈਕਟਡ ਬੀਬੀ ਪਰਮਜੀਤ ਕੌਰ ਜੀ ਖਾਲੜਾ।